ਸਾਬਕਾ ਸਰਪੰਚ ਜਗਦੀਪ ਸਿੰਘ, ਪਿੰਡ ਪਲਾਚੱਕ ਤੋਂ। ਸਾਡੇ ਉਨਾਸੀ ਸਾਲ ਦੇ ਵਿੱਚ ਇੱਕ ਨਹਿਰ ਨਿਕਲੀ ਸੀਗੀ, ਸੇਮ ਨਾਲਾ ਜਿਹਨੂੰ ਕਹਿੰਦੇ ਆ। ਉਹ ਕਿਸੇ ਕਰਾਲੇ ਦੇ ਇੱਕ ਵਿਅਕਤੀ ਨੇ ਬੰਦ ਕਰ ਦਿੱਤੀ ਮੂਹਰੋਂ, ਜਿਸ ਦੇ ਨਾਲ ਸਾਡੀ ਸੌ ਏਕੜ ਜ਼ਮੀਨ ਜਿਹੜੀ ਉਹ ਸੇਮ ਦੇ ਵਿੱਚ ਆ ਗਈ ਆ ਤੇ ਜਿਹੜਾ ਸਾਰਾ ਪਾਣੀ ਆ ਫਸਲਾਂ ਨੁਕਸਾਨ ਕਰਦਾ, ਪਿੰਡ ਤੇ ਜਾਣ ਫਿਰਦਾ ਆ। ਤੇ ਉਨਾਸੀ ਸਾਲ ਦੀ ਨਹਿਰ ਨਿਕਲੀ ਆ ਤੇ ਅਸੀਂ ਸਾਰੀਆਂ ਮਤਲਬ ਡੀ ਡੀਸੀ ਤਾਈਂ, ਅਹ ਮਤਲਬ ਐਸਡੀਓ ਤੱਕ, ਐਸਡੀਐਮ ਤੱਕ ਸਾਰੇ ਚਿੱਠੀਆਂ ਪਾਈਆਂ, ਕਿਸੇ ਨੇ ਸਾਡੀ ਸਾਰ ਨਹੀਂ ਲਈ, ਕਿਸੇ ਨੇ ਕੋਈ ਬਾਤ ਨਹੀਂ ਪੁੱਛੀ।
ਉਹਦਾ ਪ੍ਰਬੰਧ ਕੀਤਾ ਜਾਏ
ਛੇ ਮਹੀਨੇ ਹੋ ਗਏ ਆ, ਹੁਣ ਪਾ- ਮੀਂਹ ਪਿਆ, ਸਾਰਾ ਪਿੰਡ ਪਾਣੀ ਦੇ ਵਿੱਚ ਡੁੱਬਣ ਨੂੰ ਫਿਰ ਰਿਹਾ। ਤੁਸੀਂ ਮੌਕੇ ਤੇ ਆਪ ਹੀ ਦੇਖ ਸਕਦੇ ਆ ਕੀ ਹਾਲਾਤ ਬਣੇ ਖੇਤਾਂ ਦੇ, ਲੱਖ ਲੱਖ ਪਾਣੀ ਫਿਰਦਾ ਜਿੱਦਾਂ ਹੜ੍ਹ ਆਇਆ ਹੁੰਦਾ ਇਸ ਤਰ੍ਹਾਂ, ਮੂਹਰੇ ਪਾਣੀ ਦਾ ਨਿਕਾਸ ਹੀ ਕੋਈ ਨਹੀਂ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਸਾਡਾ ਇਹ ਸੇਮ ਨਾਲਾ ਬਰਸਾਤ ਤੋਂ ਪਹਿਲੇ ਪਹਿਲੇ ਸਾਫ਼ ਹੋਣਾ ਚਾਹੀਦਾ, ਨਹੀਂ ਤਾਂ ਸਾਡੀਆਂ ਫਸਲਾਂ ਦਾ ਬਹੁਤ ਨੁਕਸਾਨ ਹੈ।
ਇੰਦਰ ਸਿੰਘ ਨੰਬਰਦਾਰ ਪਲਾਚੱਕ। ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ, ਦੋ ਮਹੀਨੇ ਢਾਈ ਮਹੀਨੇ ਹੋ ਗਏ ਪਹਿਲਾਂ ਮਿਲੇ ਸੀ। ਮਿਲ ਕੇ ਉਹਨਾਂ ਨੂੰ ਸਾਰੀ ਪਿੰਡ ਦੀ ਸਿੰਧੇ ਪਿੰਡ ਦਾ ਪਾਣੀ ਜਿਹੜਾ ਕਿਸੇ ਵਿਅਕਤੀ ਨੇ ਮੋਹਰੇ ਡਰੇਨ ਬੰਦ ਕਰਤੀ ਆ, ਪੂਰਤੀ ਹੈ, ਇਸ ਕਰਕੇ ਸਾਡਾ ਨੁਕਸਾਨ ਨਾ ਹੋਏ। ਕੱਲ੍ਹ ਨੂੰ ਬਰਸਾਤ ਲੱਗਣੀ ਆ ਤੇ ਸਾਡੇ ਪਿੰਡ ਦੇ ਵਿੱਚ ਪਾਣੀ ਭਰ ਖੇਤ ਭਰ ਜਾਣੇ, ਸਾਰੇ ਪਿੰਡ ਦਾ ਨੁਕਸਾਨ ਹੋਣਾ, ਫਸਲਾਂ ਮਰ ਜਾਣੀਆਂ। ਤੇ ਇਸ ਕਰਕੇ ਉਹਨਾਂ ਨੇ ਫਿਰ ਐਸ ਐਸਡੀਐਮ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਤਹਿ- ਤਹਿਸੀਲਦਾਰ ਵੀ ਆ, ਮੌਕਾ ਵੀ ਦੇਖਿਆ। ਮੌਕਾ ਦੇਖ ਕੇ ਮੁੜ ਕੇ ਐਸਡੀਐਮ ਸਾਹਿਬ ਮੌਕਾ ਦੇਖਣ, ਕੱਲ੍ਹ ਮੌਕਾ ਦੇਖਣ ਆਏ, ਜਵਾਬ ਦੇ ਗਏ, ਕਹਿੰਦੇ ਅਸੀਂ ਨਹੀਂ ਕਰ ਸਕਦੇ ਕੁਝ ਵੀ ਉਹ। ਤੇ ਆਪ ਖੇਤਾਂ 'ਚ ਦੇਖੋ ਪਾਣੀ ਭਰਿਆ, ਹਾਲਾਤ ਦੇਖੋ ਪਿੰਡ ਦੇ ਕੀ ਆ। ਇਹ ਪਿੰਡ ਦੀ ਇੰਨੀ ਨੁਕਸਾਨ, ਇਹਨਾਂ ਫਸਲਾਂ ਸਾਰੀਆਂ ਜਿਹੜੀਆਂ ਬਰਬਾਦ ਹੋਣੀਆਂ। ਤੇ ਪਿੰਡ ਦੇ ਵਿੱਚ ਪਾਣੀ ਇਹ ਅੱਜ ਅੱਜ ਤਾਂ ਬਰਸਾਤ ਥੋੜ੍ਹੀ ਲੱਗੀ ਆ, ਕੱਲ੍ਹ ਬਰਸਾਤ ਲੱਗੀ ਪਾਣੀ ਸਾਰਾ ਪਿੰਡ 'ਚ ਭਰ ਜਾਣਾ ਤੇ ਪਿੰਡ ਸਾਰਾ ਜਿਹੜਾ ਆ ਉਹ ਡੁੱਬ ਜਾਊਗਾ, ਕਿਉਂਕਿ ਉੱਪਰੋਂ ਸ- ਜੋ ਪਹਾੜ ਤੋਂ ਪਾਣੀ ਸਾਰਾ ਥੱਲੇ ਨੂੰ ਆਉਂਦਾ। ਇਸ ਕਰਕੇ ਸਾਡੇ ਬੇਨਤੀ ਹੈਗੀ ਆ ਕਿ ਸਾਡੇ ਜਿਹੜਾ ਬੰਨ੍ਹ ਲਾਇਆ ਮੂਹਰੇ, ਜਿਹੜਾ ਪੂਰੀ ਨਹਿਰ ਕਢਾਈ ਜਾਵੇ, ਸ- ਪਿੰਡ ਦਾ ਪਾਣੀ ਇਹ ਨਿਕਲੇ ਸਾਫ਼, ਪਿੰਡ ਨੂੰ ਥੋੜ੍ਹਾ ਨੁਕਸਾਨ ਨਾ ਹੋਵੇ।
ਪਿੰਡ ਪਲਾਚੱਕ ਵਾਸੀਆਂ ਨੇ ਕੋਈ ਸ਼ਿਕਾਇਤ ਦਰ- ਕੀਤੀ ਸੀਗੀ, ਤੁਸੀਂ ਅੱਜ ਮੌਕਾ ਵੇਖਣ ਆਏ ਹੋ, ਕੀ ਹੈ ਸਾਰਾ ਮਸਲਾ?
ਮਸਲਾ ਜਿਵੇਂ ਲੋਕਾਂ ਦੇ ਕਹਿਣ ਲੋਕਾਂ ਦੇ ਕਹਿਣ ਮੁਤਾਬਕ ਜਿਵੇਂ ਡਰੇਨ ਪਿੱਛੋਂ ਆ ਰਹੀ ਆ, ਇਹਨੂੰ ਆਪਾਂ ਕਰਾਲਾ ਡਰੇਨ ਕਹਿੰਦੇ ਆ ਵੈਸੇ। ਤੇ ਇੱਥੇ ਜਿਵੇਂ ਸ਼ਿਕਾਇਤ ਪ੍ਰਾਪਤ ਹੋਈ ਆ ਵੀ ਕੁਝ ਕੁ ਲੋਕਾਂ ਦੁਆਰਾ ਮਤਲਬ ਕਿ ਭੂਰ ਲਈ ਗਈ ਆ, ਪਰੰਤੂ ਜਿਵੇਂ ਅਸੀਂ ਰੈਵਨਿਊ ਰਿਕਾਰਡ 'ਚੋਂ ਵੀ ਅਸੀਂ ਮਤਲਬ ਕਿ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਆ, ਫਰਦਾਂ ਦੇ ਵਗੈਰਾ ਤੇ ਲੱਠੇ ਚੈੱਕ ਕੀਤੇ ਆ, ਤੇ ਲੱਠੇ ਦੀ ਡਰੇਨ ਸਾਨੂੰ ਮਤਲਬ ਕਿ ਪ੍ਰਾਪਤ ਨਹੀਂ ਹੋਈ ਵੀ ਲੱਠੇ ਦੇ ਮਾਰਕ ਹੋਵੇ ਡਰੇਨ।
ਫਰਦਾਂ ਵਿੱਚ ਹੈਗੀ,
ਫਰਦਾਂ ਵਿੱਚ ਜੇ ਮਤਲਬ ਕਿ ਜੇ ਲੱਠੇ ਤੇ ਹੋਈ ਤਾਂ ਫਰਦਾਂ ਵਿੱਚ ਹੀ ਹੋਏਗੀ।
ਫਰਦਾਂ ਵਿੱਚ ਹੈਗੀ ਆ, ਅਸੀਂ ਮੌਕੇ ਤੇ ਦਿਖਾ ਦੇਣੇ ਫਰਦਾਂ ਪਈਆਂ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਤੁਸੀਂ ਪਿੰਡ ਵਾਸੀਆਂ ਨੇ ਤੁਹਾਨੂੰ ਪਹਿਲਾਂ ਵੀ ਸ਼ਿਕਾਇਤ ਦਰਜ ਕਰਾਈ, ਤੁਸੀਂ ਪਹਿਲਾਂ ਮੌਕਾ ਵੇਖਿਆ ਸੀਗਾ, ਤੁਸੀਂ ਕੋਈ ਅ, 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 ਆਪਣੇ ਆਲਾ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਲਿਖਿਆ, ਕੋਈ ਰਿਪੋਰਟ ਕੀਤੀ ਇਸ ਬਾਰੇ?
ਹਾਂਜੀ ਹਾਂਜੀ, ਸ਼ਿਕਾਇਤ, ਹਾਂਜੀ ਹਾਂਜੀ। ਅਸੀਂ ਆਪਣੇ ਆਲ ਆਲਾ ਅਧਿਕਾਰੀਆਂ ਨੂੰ ਸੂ- ਸੂਚਿਤ ਕੀਤਾ ਇਸ ਬਾਰੇ ਤੇ ਅਸੀਂ ਰੈਵਨਿਊ ਮਹਿਕਮੇ ਨਾਲ ਵੀ ਤਾਲਮੇਲ ਕੀਤਾ, ਉਹਨਾਂ ਨਾਲ ਅਸੀਂ ਸਾਂਝਾ ਮੌਕਾ ਵੀ ਵੇਖਿਆ।
ਜੀ। ਜੀ।
ਤੇ ਪਰੰਤੂ ਉਹੀ ਮਤਲਬ ਕਿ ਉਹਨਾਂ ਵੱਲੋਂ ਰਿਪੋਰਟ ਪ੍ਰਾਪਤ ਹੋਈ ਹੈ ਕਿ ਇਹ ਮਤਲਬ ਕਾਗਜ਼ਾਂ 'ਤੇ ਡਰੇਨ ਨਹੀਂ ਹੈਗੀ, ਇੱਥੇ ਲੱਠੇ ਦੇ ਮਾਰਕ ਨਹੀਂ ਹੈਗੀ। ਜੇ ਲੱਠੇ ਦੇ ਮਾਰਕ ਹੋਇਆ ਨਹੀਂ ਹੈਗੀ ਤੇ ਉਸ ਕਰਕੇ ਸਾਨੂੰ ਥੋੜ੍ਹੀ ਪ੍ਰੋਬਲਮ ਆ। ਜੇ ਲੱਠੇ ਦੇ ਮਾਰਕ ਹੁੰਦੀ ਹੁਣ ਤੱਕ ਅਸੀਂ ਮਤਲਬ ਕਿ ਕੰਮ ਕਰਨਾ ਸੀ।
ਤੇ ਤੁਹਾਡੇ ਮਹਿਕਮੇ ਨੂੰ ਕੋਈ ਇੱਧਰ ਹੈ ਨਹੀਂ ਰਿਕਾਰਡ ਇਸ ਚੀਜ਼ ਦਾ ਵੀ ਤੁਸੀਂ ਪਹਿਲਾਂ ਡਰੇਨ ਚੱਲਦੀ ਸੀਗੀ?
ਨਹੀਂ ਨਹੀਂ, ਜੇ ਮੰਨ ਲਓ ਗੱਲ ਇੱਦਾਂ ਵਾ ਕਿ ਜੇ ਲੱਠੇ 'ਤੇ ਮਾਰਕ ਹੋਵੇ ਤੇ ਸਾਡੇ ਲਈ ਈਜ਼ੀ ਆ ਵੀ ਨਿਸ਼ਾਨਦੇਹੀ ਕਰਕੇ ਜੇ ਮਤਲਬ ਕਿਸੇ ਨੇ ਉੱਤੇ ਐਨਕਰੋਚ ਕੀਤੀ ਡਰੇਨ 'ਤੇ, ਤੇ ਆਪਾਂ ਉਹ ਉਹਦੀ ਮਤਲਬ ਕਿ ਕਲੀਅਰੈਂਸ ਕਰਵਾ ਦਈਏ।
ਜਿੱਦਾਂ ਪਿੰਡ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.